ਲਿਖੋ ਇੱਥੇ। ਔਰੇਂਜ ਵਾਲਾ ਵਾ ਪੁੱਤੇ, ਕਿੱਥੇ ਰੇਜ਼ਰ? O for orange ਬਣਾਉਣਾ। Very good. ਹੁਣ ਇੱਥੇ ਐਸ ਬਣਾਓ, ਐਸ ਫॉर ਸਨ, ਸੂਰਜ ਵਾਲਾ ਬਣਾਓ ਐਸ ਇਦਾਂ ਵਾਲਾ, ਇਦਾਂ ਦਾ ਬਣਾਉਣਾ, ਇਦਾਂ।
ਹੈ ਵੇ, ਤੂੰ ਕਿੱਥੋਂ ਆਇਆ ਵਾ?
ਮੰਮੀ, ਇੱਥੇ ਕੰਮ ਹੀ ਗਿਆ ਹਾਂ ਕਿਤੇ, ਪੈਸੇ ਦੇਣੇ ਸੀ ਕਿਸੇ ਦੇ।
ਚੱਲ ਉਹ ਤਾਂ ਠੀਕ ਆ।
ਮੈਂ ਕਿਹਾ ਚੱਲ ਫੜਾਵਣਾ ਹਨਾ, ਅਗਲਾ ਵੀ ਘਰ ਗੇੜਾ ਮਾਰੇਗਾ, ਮੁੜ ਕੇ ਚੰਗਿਆ ਨਹੀਂ ਲੱਗੀਦਾ।
ਚੱਲ ਚੰਗਾ ਕੀਤਾ ਦੇ ਆਇਆ ਵਾ। ਇੱਧਰ ਆ ਹਾਂ, ਗੱਲ ਕਰਨੀ ਤੇਰੇ ਨਾਲ ਕੋਈ ਮੈਂ।
ਕੀ ਗੱਲ ਹੋ ਗਈ ਮੰਮੀ, ਬੜੇ ਔਖੇ ਜੇ?
ਕੋਈ ਗੱਲ ਨਹੀਂ, ਦੱਸ ਦਿੰਨੀ ਆ ਨਾ, ਫੇਰ ਤੈਨੂੰ ਪਤਾ ਲੱਗੂਗਾ। ਇੱਧਰ ਆ, ਬਹਿ ਆਣ ਕੇ, ਇੱਧਰ ਆ ਹਾਂ।
ਇਹੋ ਜਿਹੀ ਕਿਹੜੀ ਗੱਲ ਐ?
ਗੱਲ ਤੈਨੂੰ ਕੀ ਦੱਸਾਂ, ਆ ਨਵ ਦਾ ਹਾਲ ਵੇਖ ਲਾ। ਹੈ ਉਦਾਂ ਆਂਦੀ ਇਹ ਜੀ ਮੈਂ ਤੁਹਾਡੀ ਨੂੰਹ ਆ, ਮੈਂ ਬੜੀ ਚੰਗੀ ਆ, ਮੇਰੇ ਵਰਗਾ ਤੇ ਹੈ ਹੀ ਕੋਈ ਨਹੀਂਗਾ।
ਮੰਮੀ, ਗੱਲ ਵੀ ਦੱਸੋਗੇ? ਐਵੇਂ ਬੁਝਾਰਤਾਂ ਪਾਈ ਜਾਣ ਡੇ ਹੋ, ਗੱਲ ਕੀ ਹੋਈ ਏ?
ਗੱਲ ਕਾਦੀ ਦੱਸਾਂ ਮੁੰਡਿਆ, ਆਏ ਨਹੀਂ ਪ੍ਰਾਹੁਣੇ ਹੈ, ਤੇ ਮੈਂ ਸੋਚਿਆ ਚੱਲ ਜਵਾਈ ਭਾਈ ਆ, ਪਹਿਲੀ ਵਾਰੀ ਘਰ ਆਇਆ ਵਾ, ਸਾਡੀ ਇੱਜ਼ਤ ਬਣ ਜਾਊਗੀ ਹੈ, ਤੇ ਚੱਲ ਕੁੜੀਏ ਆਪਣੀ ਛਾਪ ਦੇ ਦੇ ਜਿਹੜੀ ਪਿੰਦਰ ਨੂੰ ਪਾਈ ਸੀ ਤੇਰੇ ਪੇਕਿਆਂ ਨੇ।
ਹੂੰ।
ਤੇ ਗਾੜੀਆਂ ਠੋਕ ਕੇ ਮੈਨੂੰ ਜਵਾਬ ਦਿੱਤਾ।
ਮੰਮੀ, ਤੁਸੀਂ ਉਹਨੂੰ ਜੇ ਕਿਹਾ, ਤੁਸੀਂ ਮੇਰੇ ਨਾਲ ਕਰਦੇ ਗੱਲ।
ਵੇ ਮੈਂ ਤਾਂ ਸੋਚਿਆ ਚੱਲ ਮੇਰੀ ਨੂੰਹ ਧੀ ਆ, ਇਹਨੂੰ ਸਿੱਧਾ ਪੁੱਛ ਲੈਨੀ ਆ, ਮੈਨੂੰ ਕੀ ਪਤਾ ਸੀਗਾ ਅਗਲੀ ਨੇ ਨਾ ਮਾਸਾ ਨਹੀਂ ਮੇਰੇ ਪੱਲੇ ਕੁਛ ਛੱਡਿਆ, ਐ ਠੋਕ ਠੋਕ ਜਵਾਬ ਦਿੱਤੇ, ਇਹ ਨੀ ਉਹ ਛਾਪ ਮਿਲਣੀ, ਇਹ ਮੇਰੇ ਪਿਓ ਨੇ ਪਾਈ ਆ, ਆਪਣੇ ਘਰੋਂ ਪਾਓ ਛਾਪਾਂ। ਹੈ ਕੁਛ ਨੀ ਛੱਡਿਆ ਇਹਨੇ ਮੇਰੇ ਪੱਲੇ, ਇੰਨੀ ਮੇਰੀ ਬੇਇੱਜ਼ਤੀ ਕੀਤੀ।
ਮੰਮੀ, ਤੁਸੀਂ ਫਿਕਰ ਨਾ ਕਰੋ, ਮੈਂ ਉਹਨੂੰ ਪੁੱਛਦਾ ਨਾ।
ਪੁੱਛਣਾ ਪਛਣਾ ਕੀ ਆ, ਤੇਰੇ ਤੇ ਸਿਰ ਤੇ ਚੜ ਗਈ ਆ, ਤੇਰੀਆਂ ਮੰਨਦੀ ਆ ਹੁਣ ਉਹ।
ਹੂੰ। ਜੇ ਸਾਂਭ ਕੇ ਰੱਖ ਛੱਡਣੀ ਹੈ, ਫਿਰ ਪਾਉਣ ਦਾ ਕੀ ਫਾਇਦਾ ਸੀ? ਉਹਦੇ ਨਾਲ ਪਾਉਂਦੇ ਨਾ ਚੰਗੇ ਹੁੰਦੇ ਤੇ।
ਵੇਖ ਪੁੱਤ, ਜੇ ਛਾਪ ਕੱਢ ਕੇ ਦੇ ਦਿੰਦੀ ਸਾਡੀ ਵੀ ਇੱਜ਼ਤ ਬਣ ਜਾਂਦੀ, ਤੇ ਪੁੱਤ ਤੁਹਾਡੀ ਵੀ ਤੇ ਇੱਜ਼ਤ ਬਣਨੀ ਸੀ ਨਾ ਵੀ ਭਰਾ ਕਿੰਨੇ ਚੰਗੇ ਆ, ਹੈ ਘਰ ਆਏ ਜਵਾਈ ਨੂੰ ਛਾਪ ਪਾਈ ਆ।
ਮੰਮੀ, ਜੇ ਨਹੀਂ ਦਿੰਦੀ ਆਪਾਂ ਨਵੀਂ ਲੈ ਆਉਂਦੇ, ਸਾਡੇ ਕੋਲ ਕਿਹੜਾ ਕੁਝ ਹੈਗਾ ਨਹੀਂ। ਪਰ ਤੁਹਾਡੀ ਸਭ ਤੋਂ ਵੱਡੀ ਗਲਤੀ ਏ ਜਿਹੜਾ ਤੂੰ ਉਹਦੇ ਕੋਲੋਂ ਮੰਗਣ ਗਏ ਆ ਤੁਸੀਂ।
ਵੇਖ ਪੁੱਤ, ਮੇਰੀ ਗੱਲ ਸੁਣ, ਮੈਂ ਤੇ ਇਹ ਸੋਚਿਆ ਵੀ ਘਰ ਦੀ ਗੱਲ ਘਰ 'ਚ ਹੀ ਰਹਿ ਜੂਗੀ, ਜੇ ਹੁਣ ਬਣਾਉਣ ਜਾਂਦੇ ਤੇ ਕਿੰਨੇ ਦੀ ਬਣਨੀ ਸੀਗੀ, ਤੇ ਤੁਹਾਡਾ ਹੀ ਭਲਾ ਸੋਚਿਆ ਮੈਂ, ਪਰ ਅੱਜ ਕੱਲ ਭਲਮਾਸੀ ਦਾ ਜ਼ਮਾਨਾ ਹੀ ਕੋਈ ਨਹੀਂ ਆ।
ਘਰ ਕੋਈ ਛਾਪ ਹੈ ਨਹੀਂ ਹੋਰ?
ਵੇ ਹੈ ਨਹੀਂ, ਤੇਰੇ ਸਾਹਮਣੇ ਵਿਆਹ ਤੇ ਤੇ ਮਹਾ ਸਾਰਾ ਕੁਝ ਕੀਤਾ। ਤੇ ਦੂਜੀ ਗੱਲ ਸੁਣ ਲੈ ਮੁੰਡਿਆ, ਅੱਜ ਨੂੰ ਕਾਲੀ ਕਾਲੀ ਕਹਿੰਦੀ ਸੀ ਨਾ ਮੈਂ, ਜਿਹਦੇ ਨਾਲ ਮੈਂ ਕਿਤੇ ਚੱਜ ਨਾਲ ਕੁੰਦੀ ਵੀ ਨਹੀਂ, ਅਗਲੀ ਨੇ ਵੇਖਿਆ ਕਿੰਨਾ ਸਾਥ ਦਿੱਤਾ ਮੇਰਾ। ਉਹਦੇ ਪੇਕੇ ਆਏ, ਆਪਣਾ ਸੋਨਾ ਸਾਰਾ ਹੀ ਦੇ ਗਏ, ਪੈਸੇ ਇੰਨੇ ਦੇ ਗਏ ਸਾਨੂੰ ਵੀ ਤੁਸੀਂ ਵਰਤੋ ਭੈਣ ਜੀ, ਕੋਈ ਗੱਲ ਨਹੀਂ। ਤੇ ਫਿਰ ਵੇਖ ਲਾ, ਤੇਰੇ ਸਹੁਰਿਆਂ ਨੇ ਤੇ ਸਿਰ 'ਚ ਸਵਾਹ ਨਾ ਪਾਈ।
ਗੱਲਾਂ ਮਾਰਦਾ ਫਿਰਦਾ ਵਾ।
ਉਦਾਂ ਨਾ ਮੰਮੀ ਤੁਸੀਂ ਜ਼ਿਆਦਾ ਇਹਨੂੰ ਸਿਰ ਤੇ ਚੜਾਇਆ ਸੀ। ਮੈਂ ਤੁਹਾਨੂੰ ਕਹਿੰਦਾ ਨਾ ਹਨਾ ਵੀ ਨਾ ਇਹਨਾਂ ਭੂਏ ਚੜਾਓ ਇਹਨੂੰ।
ਚ
ਉਦੋਂ ਤੁਸੀਂ ਕਹਿੰਦੇ ਨਾ ਇਹਦੀ ਜਿੰਨੀ ਕੋ ਚੰਗੀ ਹੈ ਨੀ ਗੀ।
ਵੇ ਮੈਂ ਤੇ ਸਿਰ ਤੇ ਬਿਠਾ ਲਈ ਸੀ ਹੈਂ,
ਹੁਣ ਹੈ ਕਿੱਥੇ ਆ?
ਕੀ ਪਤਾ ਕਿੱਥੇ ਦਫਾ ਹੋਈ ਆ, ਐਡੀ ਲੰਮੀ ਜ਼ਬਾਨ ਚਲਾਉਂਦੀ, ਉਹਨੂੰ ਤੇ ਇੰਨੀ ਸ਼ਰਮ ਨਹੀਂ, ਮੇਰੀ ਸੱਸ ਮਾਂ ਵਾ, ਮੈਂ ਕਿੱਦਾਂ ਬੋਲਣਾ ਵਾ।
ਕੋਈ ਨਹੀਂ ਮੰਮੀ, ਹੋ ਜਾਏਗੀ ਸੂਤਰ, ਕੋਈ ਗੱਲ ਨਹੀਂ, ਐਵੇਂ ਫਿਕਰ ਨਾ ਕਰੋ ਤੁਸੀਂ।
ਸੂਤਰ ਤਾਂ ਹੁਣ ਤੂੰ ਹੀ ਕਰਨਾ ਵਾ।
ਆਹੋ
ਹੁਣ ਨਾ ਇਹ ਬੇਇੱਜ਼ਤੀ ਦਾ ਬਦਲਾ ਲਵੀਂ ਇਹਦੇ ਕੋਲ ਚੰਗੀ ਤਰ੍ਹਾਂ, ਜਰਾ ਕੁ ਚੰਗੀ ਤਰ੍ਹਾਂ ਗੱਲ ਕਰੀ ਹੁਣ।
ਕਰਾਂਗਾ ਮੰਮੀ ਹੁਣ ਜਦੋਂ ਏਡੀ ਵੱਡੀ ਗੱਲ ਹੋ ਗਈ ਏ।
ਗੋ ਗੋਂਗਲੋਂ ਤੋਂ ਮਿੱਟੀ ਨਾਲ ਝੜ ਕੇ ਆ ਜੀ ਹੁਣ।
ਆਹੋ।
ਚੱਲ ਹਾਂ ਨਵ, ਜਰਾ ਕੁ ਪਾਲਿਸ਼ ਕਰਾਉਣ ਨੂੰ ਹੋ ਜਾ ਤਿਆਰ। ਜਿਹੜੀ ਤੇਰੀ ਜ਼ਬਾਨ ਵਾ ਨਾ ਗਿੱਠ ਲੰਮੀ ਆ, ਵੱਢਣ ਵਾਲੀ ਆ। ਕੋਈ ਗੱਲ ਨਹੀਂ, ਹੋ ਗਿਆ ਮੇਰਾ ਧਿਆਨ ਹੁਣ ਤੇਰੇ ਵੱਲ। ਤੈਨੂੰ ਤੇ ਮੈਂ ਮੱਤ ਦਊਂਗੀ ਨਾ ਚੱਜ ਨਾਲ, ਜਿਹੜੀ ਤੂੰ ਟਕੇ ਟਕੇ ਦੇ ਜਵਾਬ ਦਿੰਨੀ ਆ ਮੇਰੇ ਗਾੜੀ, ਛਾਪ ਨਹੀਂ ਪਾਉਣੀ।
ਪਹਿਲਾਂ ਕੁਛ ਸੀ ਫੇਰ ਕੁਛ, ਹੁਣ ਮੈਂ ਤੇ ਥੱਲੇ ਆਈ ਹਾਂ ਉਹਨੂੰ ਸੱਦ ਕੇ। ਇਹਨਾਂ ਕੀ ਕੀਤਾ ਮੇਰੇ ਨਾਲ, ਦਾ ਖੇਡਿਆ। ਵਿਆਹ ਕਰ ਦਈਏ ਕੁੜੀ ਦਾ, ਕਿਸੇ ਤਰ੍ਹਾਂ ਵਿਆਹ ਕਰ ਦਈਏ, ਸਾਡੀ ਕੁੜੀ ਚੰਗੇ ਘਰ ਚੱਲ ਜੇ। ਤੇ ਲੀੜੇ ਦਿੱਤੇ, ਕੁੱਤਿਆਂ ਦਾ ਖੱਫਣ ਦਿੱਤਾ, ਇਹ ਕੰਮ ਦੇ ਨਹੀਂ ਦਿੱਤੇ ਹੈਂ। ਤੇ ਜੇ ਛਾਪ ਪਾਉਣ ਲੱਗੇ ਤਾਂ ਵਹੁਟੀਆਂ ਨੇ ਲੜਾਈ ਪਾ ਲਈ, ਛਾਪ ਨਾ ਪਾਉਣ ਦਿੱਤੀ, ਲੈਣ ਨੀ ਦੇਣ ਨੀ ਹੈਂ। ਮੇਰਾ ਮੁੰਡਾ ਕਿਤੇ ਰਿਹਾ ਖਿਆ ਸੀ, ਵੀਹ ਰਿਸ਼ਤੇ ਮੈਂ ਆਉਂਦੇ ਸੀ ਤੇ ਅਸੀਂ ਕਰ ਲਿਆ ਵੀ ਚੱਲ ਘਰਾਂ ਵਰਗਾ ਘਰ ਆ, ਘਰ ਚੰਗਾ ਵਾ, ਦੇ ਦਿੱਤਾ ਵੀ ਲਿਆ, ਛਾਪਾਂ ਵੀ ਪਾਈਆਂ, ਮਗਰੋਂ ਥੋੜੀ ਲੜਾਈ ਪਾ ਲਈ ਲੀੜੇ ਦੇਣ ਲੱਗਿਆ, ਛਾਪ ਨਾ ਪਾਈ ਮੇਰੇ ਮੁੰਡੇ ਨੂੰ, ਲੈਣਾ ਨਾ ਦੇਣਾ ਨਾ ਕੀਤਾ ਹੈਂ। ਮੈਂ ਤੇ ਜੇ ਹੁਣ ਉਹ ਬੀਤੀ ਕਰਨੀ ਜਿਹੜੀ ਹੋਈ। ਇੱਕ ਮੇਰਾ ਮੁੰਡਾ ਪਤਾ ਨਹੀਂ ਹੁਣ ਕਿੱਥੇ ਚੱਲ ਗਿਆ ਈ, ਉਹਨੂੰ ਹੁਣ ਵੇਹਨੀ ਆ ਕਿੱਧਰ ਨੂੰ ਗਿਆ ਵਾ। ਵੇ ਪਲਵਿੰਦਰ, ਇਹ ਕਿੱਥੇ ਆ ਤੂੰ? ਉਹ ਪੱਠਿਆਂ 'ਚ ਹੀ ਹੋਣਾ ਹੀ, ਪੱਠੇ ਵੱਢਦਾ, ਮੈਂ ਉੱਧਰ ਨੂੰ ਜਾਵਾਂ ਫਿਰ, ਉੱਥੇ ਹੀ ਹੋਣਾ ਹੀ ਤੇ ਕਰਦਾ ਪੱਠੇ ਵੱਢਦਾ ਹੋਣਾ ਹੀ ਜਾਨੀ।
ਪਾਣੀ ਲੱਗਣਾ ਹੋ ਗਿਆ ਭੋਲਿਆ ਬੱਬੂ ਤਾਂ ਹੀ ਕਿਤੇ ਜਿੰਮ ਜੇ ਨੰਗਾ ਆਉਂਦਾ ਵਾ।
ਵੇ ਪਿੰਦੂ ਕੀ ਕਰਨ ਡਿਆ ਤੂੰ?
ਮਾਤਾ ਆ ਗਈ ਆ, ਮੈਂ ਮਾੜੀ ਜਿਹੀ ਗੱਲ ਸੁਣਵਾ ਆ ਗਿਆ ਮਾਤਾ।
ਹਾਂ ਵੇ ਇੱਧਰ ਆ, ਗੱਲ ਸੁਣ, ਤੈਨੂੰ ਮੈਂ ਲੱਭਣ ਡਈ ਉੱਤੇ, ਤੂੰ ਕਿਤੇ ਲੱਭਾ ਹੀ ਨਹੀਂ।
ਕੀ ਹੋਇਆ ਮੰਮੀ ਜੀ?
ਵੀਹ ਥਾਈਂ ਘਰ ਅਮਰੇ ਵੇਖੇ ਤੂੰ ਉੱਤੇ ਹੈ ਹੀ ਨਹੀਂ।
ਉਹ ਕੀ ਹੋ ਗਿਆ?
ਹੋਣਾ ਕੀ ਤੈਨੂੰ ਪਤਾ ਨੀ ਗਾ ਕੀ ਕੁਛ ਹੋਇਆ ਵਾ?
ਕੀ ਹੋਇਆ?
ਉਦਣ ਤੈਨੂੰ ਪਤਾ ਲੱਗਾ, ਐਵੇਂ ਉੱਥੇ ਰਿਸ਼ਤਾ ਕਰ ਲਿਆ, ਵੀਹ ਰਿਸ਼ਤੇ ਤੈਨੂੰ ਆਉਂਦੇ ਸੀ ਤੇ ਉਹ ਤੇ ਕਰ ਲਿਆ। ਉਦੋਂ ਤੇ ਬੜੇ ਫੁੱਲੀਆਂ ਸਾਨੂੰ ਪਾਉਂਦੇ ਸੀ, ਆਹ ਕਰਾਂਗੇ, ਚੱਲ ਮਿਲਣੀਆਂ ਵੀ ਕੀਤੀਆਂ।
ਉਹ ਕੀ ਮਾੜਾ ਲੱਭ ਲਿਆ ਉਹਨਾਂ ਚ?
ਹੈਂ, ਪਹਿਲੋਂ ਆਂਦੇ ਤੈਨੂੰ ਛਾਪ ਪਾਉਣੀ ਆ, ਉਹ ਨਾ ਪਾਈ, ਤੁਰਦਿਆਂ ਸਿੱਧਾ ਮੈਂ ਵੇਂਦੀ ਰਹੀ, ਪਾਉਂਦੇ ਆ ਪਾਉਂਦੇ ਆ, ਨਹੀਂ ਪਾਈ।
ਹਾਂ,
ਫਿਰ ਲੀੜੇ ਆ ਤੇ ਉਹ ਕਿਸੇ ਕੰਮ ਦੇ ਨੀ ਦਿੱਤੇ, ਉਹੋ ਜਿਹੇ ਲੀੜੇ ਕੌਣ ਦਿੰਦਾ
ਉਹ ਤੁਹਾਨੂੰ ਤੇ ਜਨਾਨੀਆਂ ਨੂੰ ਮਾਤਾ ਲੀੜਿਆਂ ਨਾਲ ਹੀ ਬਸ ਹੁੰਦਾ ਵਾ।
ਹੈਂ? ਉਹ ਆਹ ਚੰਗੀ ਉਹ ਤੇ ਹੁਣ ਆ ਕੰਮ ਕਾਰ ਵਾਲੀ, ਉਹ ਤੇ ਠੀਕ ਵਾ, ਤੇ ਸਾਨੂੰ ਰਿਸ਼ਤਿਆਂ ਦਾ ਪਤਾ ਘਾਟਾ ਸੀ, ਬੜੇ ਰਿਸ਼ਤੇ
ਤੈਨੂੰ ਨੂੰਹ ਚੰਗੀ ਮਿਲ ਗਈ ਆ, ਕੰਮਕਾਰ ਵਾਲੀ ਨੂੰਹ ਮਿਲੀ ਆ ਤੈਨੂੰ, ਉਹ ਤੈਨੂੰ ਸਾਂਭਣ ਵਾਲੀ ਮਿਲੀ ਆ, ਕੰਮਕਾਰ ਕਰੂਗੀ, ਸਭ ਕੁਝ ਕਰੂਗੀ।
ਕਰੂਗੀ। ਮੇਰਾ ਤਾਂ ਬੜਾ ਮਨ ਦੁਖੀ ਹੋਇਆ ਏ।
ਉਹ ਕੁਛ ਨਹੀਂ ਹੁੰਦਾ, ਸਭ ਕੁਝ ਤੈਨੂੰ ਲੈ ਦਾਂਗੇ।
ਆਹੋ ਹੈਂ, ਘਰ ਗਿਆ ਨੂੰ ਛਾਪ ਨੀ ਪਾਈ ਤੇ ਪਹਿਲਾਂ ਰੌਲਾ ਪਾ ਲਿਆ, ਫਿਰ ਪਾਈ ਨੀ ਗੀ।
ਕੋਈ ਨੀ, ਛਾਪਾ ਤੈਨੂੰ ਲੈ ਦਾਂਗੇ।
ਆਹ ਲੈ ਦਾਂਗੇ
ਤੂੰ ਬਸ ਛਾਪਾਂ ਹੀ ਬਸ, ਜਨਾਨੀਆਂ ਨੂੰ ਛਾਪਾਂ ਤੇ ਲੀੜਿਆਂ ਨਾਲ ਹੀ ਹੁੰਦਾ ਵਾ।
ਤੇ ਕੱਪੜੇ ਤੋਂ ਕੇ ਕੰਮ ਦੇ ਨੀ ਦਿੱਤੇ, ਕੁੱਤਿਆਂ ਦਾ ਖੱਪਣ ਦਿੱਤਾ, ਕਿਸੇ ਕੰਮ ਦਾ ਨੀ।
ਕੋਈ ਨੀ ਕੱਪੜੇ ਉਹ ਏਦਾਂ ਨੀ ਮਾਤਾ ਕਹੀਦਾ ਹੁੰਦਾ, ਲੜਾਈ ਨੀ ਪਾਈ ਦੀ ਹੁੰਦੀ ਘਰਾਂ ਦੇ ਵਿੱਚ।
ਆਹ ਕਹੀਦਾ। ਆਹ ਮੈਂ ਤਾਂ ਉੱਥੋਂ ਚੋਰੀ ਆਈ ਹਾਂ ਤੇਰੇ ਵੱਲ, ਮੈਂ ਕਿਹਾ ਗੱਲ ਕਰਾਂ।
ਤੈਨੂੰ ਸਭ ਕੁਝ ਲੈ ਦਾਂਗੇ। ਨੂੰਹ ਨੂੰਹ ਤੈਨੂੰ ਮਿਲੀ ਆ ਕੰਮਕਾਰ ਵਾਲੀ,
ਵੇਖ, ਤੂੰ ਅਮਨ ਨਾਲ ਗੱਲ ਕਰ, ਉਹਨੂੰ ਜਰੀ ਕੋਈ ਖਾਨੇ ਗੱਲ ਪਾ ਵੀ ਤੇ ਬੇਇੱਜ਼ਤੀ ਹੋਈ ਹੈ ਸਾਡੀ, ਤੇ ਪਹਿਲਾਂ ਰੌਲਾ ਪਾਉਂਦੇ ਬੁਰਛੀਆਂ ਵਰਗੇ ਭਰਾ ਇੱਕ ਛਾਪ ਨੀ ਪਾ ਸਕੇ ਘਰ ਗਿਆ।
ਕੋਈ ਨੀ ਮਾਤਾ, ਮੈਂ ਕਰੂੰਗਾ ਉਹਦੇ ਨਾਲ ਗੱਲ ਤੇ ਹੁਣ ਉਹ ਕਿਸੇ ਦੇ ਸਾਹਮਣੇ ਰੌਲਾ ਪਾਉਣਾ ਹੀ ਆ।
ਖਾਲੀ ਤੂੰ ਅਸੀਂ ਆਏ। ਆ
ਬੰਦਾ ਬਗਾਨਾ ਪੱਠੇ ਵੱਢਣ ਡਿਆ ਵਾ।
ਪਾਉਣਾ ਕੀ, ਕੋਈ ਗੱਲ ਨੀ, ਉਹਨਾਂ ਦੇ ਘਰੀ ਵੀ ਹੁੰਦੀਆਂ ਨੇ, ਕੋਈ ਗੱਲ ਨੀ।
ਉਹ ਚੱਲ ਹੁੰਦੀਆਂ ਵਾ, ਤੂੰ ਬਹਿ ਘਰ ਜਾ ਕੇ ਤੇ ਮੈਂ ਆਉਣਾ ਵਾ, ਘਰੇ ਬਹਿ ਕੇ ਗੱਲ ਕਰਦੇ ਆ।
ਆ ਉਹਨਾਂ ਤੋਂ ਉਹਦੇ ਕ- ਉਹਨਾਂ ਉਹਨੂੰ ਕਹਿ ਅਮਨ ਨੂੰ, ਆਹ ਕਹਿ ਉਹਨੂੰ ਤੇ ਫੇਰ ਗੱਲ ਬਣਨੀ।
ਕੋਈ ਨੀ ਮੈਂ ਕਹਿ ਦੂੰਗਾ, ਕਹਿ ਦੂੰਗਾ ਕਹਿ ਦੂੰਗਾ, ਪਵਾ ਦੂੰਗਾ ਤੈਨੂੰ ਛਾਪ।
ਆਹ
ਚੱਲ ਘਰ ਹੁਣ, ਮੈਂ ਲੈ ਆਵਾਂ ਪੱਠੇ ਉਹਨੂੰ ਵੱਢ ਕੇ ਨਾ ਚੁਕਾ ਕੇ ਲੈ ਆਵਾਂ।
ਆਹ ਕਿੱਡਾ ਝੁੱਡੂ ਆ ਤੂੰ, ਉਹ ਹੁਣੇ ਹੀ ਉਹਦੇ ਮਗਰ ਲੱਗ ਗਿਆ ਵਾ। ਹੈਂ, ਮੈਨੂੰ ਛਾਪ ਪਵਾਉਣੀ, ਛਾਪ ਤੇ ਮੈਂ ਤੈਨੂੰ ਪਵਾਉਣੀ ਹੈਂ। ਮੈਂ ਛਾਪਾਂ ਮੈਂ ਕੀ ਕਰਨੀਆਂ, ਮੈਂ ਹਿੱਕ ਤੇ ਧਰ ਕੇ ਖਾਂਦੀਆਂ। ਮੈਨੂੰ ਤੇ ਇਹ ਵੀ ਸਾਨੂੰ ਪੈਂਦੀਆਂ, ਮੇਰੇ ਮੁੰਡੇ ਨੂੰ ਪੈਂਦੀਆਂ, ਤੇ ਚੱਲ ਅਸੀਂ ਵੀ ਆਂਦੇ ਚੱਲ ਠੀਕ ਹੈ, ਘਰ ਗਏ ਨੂੰ ਸ਼ਗਨ ਕੀਤਾ। ਕੀ ਕੀਤਾ ਉਹਨਾਂ? ਉਹਨੂੰ ਸਮਝਾਈ, ਉਹਦੇ ਖਾਨੇ ਗੱਲ ਪਾ, ਉਹਨੂੰ ਪੁੱਛ। ਸਰਦਾਰਨੀ ਵੱਡੀ ਉਹ ਕਿੱਡਾ ਕੀਤਾ ਤਰੇ ਨੇ ਸਵਾਹ ਕੀਤਾ, ਨੱਕ ਵੱਢ ਕੇ ਰੱਖਤਾ ਸਾਡਾ। ਸਾਡੀ ਪਿੰਡ 'ਚ ਬਣੀ ਸੀ ਬੜੀ ਸੋਹਣੀ, ਹੈਂ, ਜੀ ਜੀ ਕਰਕੇ ਸਾਨੂੰ ਲੋਕੀ ਕਵਾਉਣ ਤੇ ਨਾ ਸਾਡਾ ਨੱਕ ਵੱਢ ਦਿੱਤਾ। ਜੇ ਜੰਜ ਨਾ ਸਾਂਭੀ, ਚੱਜ ਨਾ ਲੈਣ ਨਾ ਦੇਣ ਨਾ, ਇਹ ਵੀ ਮਗਰ ਲੱਗ ਗਿਆ ਉਹਦੇ ਹੁਣੇ ਹੀ। ਹੈਂ, ਇਹਨੂੰ ਇੰਨਾ ਚਾਹੀਦਾ ਮੈਂ ਆਪਣੀ ਮਾਂ ਦੀ ਗੱਲ ਮੰਨਾਂ, ਇਹ ਵੀ ਉਹਦੇ ਮਗਰ ਲੱਗ ਗਿਆ ਜਿੱਦਾਂ ਲੱਗਣਾ ਹੁੰਦਾ ਵਾ। ਨਾ ਕਦੇ ਕੋਈ ਮੋਟਰਸਾਈਕਲ ਦਿੱਤਾ ਮੇਰੇ ਮੁੰਡੇ ਨੂੰ, ਨਾ ਕਦੇ ਕੋਈ ਗੱਡੀ ਦਿੱਤੀ, ਲੋਕੀ ਗੱਡੀਆਂ ਦਿੰਦੇ ਆ। ਆਹ ਜਿਹੜੀ ਵਿਚੋਲਣ ਇਹਨੂੰ ਮੈਂ ਕਰੂੰ ਸੂਤਰ, ਮੈਨੂੰ ਮਿਲ ਲੈਂਦੇ ਇਹਨੂੰ ਜਰੀ ਕੁ। ਇਹਨੇ ਸਾਨੂੰ ਫੁੱਲੀਆਂ ਪਾ ਪਾ ਕੇ ਮਨਾਇਆ ਤੇ ਅਸੀਂ ਤੇ ਕਰਨਾ ਹੀ ਨਹੀਂ।
ਮੇਰੀ ਗੱਲ ਸੁਣ, ਹਾਂ, ਤੇਰਾ ਦਿਮਾਗ ਕੰਮ ਕਰਦਾ ਕਿ ਨਹੀਂ?
ਕਿਉਂ, ਮੈਨੂੰ ਕੀ ਹੋਇਆ ਵਾ?
ਹੋਇਆ ਕੀ ਨਹੀਂ, ਤੂੰ ਵਿਗੜੀ ਜਾਨੀ ਏ।
ਮੈਂ ਕਿਹਾ ਕਿ ਮੈਨੂੰ ਪਤਾ ਤੇ ਲੱਗੇ।
ਜੇ ਮੰਮੀ ਨੇ ਛਾਪ ਮੰਗੀ ਦਿੱਤੀ ਕਿਉਂ ਨਾ ਤੂੰ?
ਮੰਮੀ ਦਾ ਮੰਗਣ ਦਾ ਬੜਾ ਤਰੀਕਾ ਵਧੀਆ ਸੀ, ਪਰ ਤੇ ਤੁਹਾਡੇ ਕੰਨ ਉਹਨਾਂ ਨੇ।
ਕੰਨ ਕੁੰਨ ਕੋਈ ਨਹੀਂ ਭਰੇ ਹੈਗੇ।
ਤੇ ਹੋਰ ਕੀ ਕੀਤਾ ਉਹਨਾਂ ਨੇ?
ਬੇਇੱਜ਼ਤੀ ਕਰਾ ਬੇਇੱਜ਼ਤੀ ਕਰਾ ਕੇ ਰੱਖ ਛੱਡੀ ਏ।
ਅਸੀਂ ਕਿਹੜਾ ਕਿਹਾ ਸੀ ਬੇਇੱਜ਼ਤੀ ਕਰਵਾਓ ਆਪਣੀ, ਜਾਣਬੁੱਝ ਕੇ ਕਰਵਾਈ ਉਹਨਾਂ ਨੇ।
ਉਹ ਜੇ ਪੈ
ਜਦੋਂ ਪਤਾ ਸੀ ਵੀ ਅਸੀਂ ਛਾਪ ਪਾਉਣੀ ਤੇ ਬਣਾਈ ਨਹੀਂ ਜਾਂਦੀ, ਅਸੀਂ ਕਿਹੜਾ ਮਨਾ ਕੀਤਾ ਵਾ?
ਤੇ ਜੇ ਉਹ ਜੇ ਇਹੋ ਪੈ ਜਾਂਦੀ ਤਾਂ ਕੀ ਘਰ ਚੱਲਿਆ ਸੀ?
ਉਹ ਮੈਂ ਕਿਉਂ ਦਵਾਂ?
ਆਹੋ,
ਸਾਰਾ ਤੇ ਕੱਢ ਕੇ ਇਹਨਾਂ ਨੂੰ ਦੇਤਾ ਵਾ, ਉਹ ਕੱਲੀ ਰਹਿ ਗਈ ਸੀ, ਉਹਦੇ ਵੱਲ ਵੀ ਇਹਨਾਂ ਦਾ ਧਿਆਨ ਸੀ ਵੀ ਉਹ ਵੀ ਕੱਢ ਕੇ ਮੈਨੂੰ ਫੜਾ ਦੇ। ਜੇ ਚੱਜ ਦੇ ਤਰੀਕੇ ਨਾਲ ਮੰਗਦੇ ਨਾ ਮੇਰੇ ਕੋਲ ਤੇ ਭਾਵੇਂ ਕੱਢ ਕੇ ਦੇ ਵੀ ਦਿੰਦੀ। ਛੱਤੀ ਛੱਤੀ ਤੇ ਇਹਨਾਂ ਨੇ ਮੈਨੂੰ ਗੱਲਾਂ ਕੀਤੀਆਂ ਵਾ।
ਤੂੰ ਤਾਂ ਅੱਗੇ ਕੁਝ ਕਿਹਾ ਹੀ ਨਹੀਂ।
ਤੇ ਫਿਰ ਉਹ ਮੈਨੂੰ ਜਦੋਂ ਉਹਨਾਂ ਨੂੰ ਉਹ ਛਾਪੜੀ ਜੀ ਲੱਗਦੀ ਤੇ ਫਿਰ ਉਹਨਾਂ ਨੇ ਉਹ ਪਾ ਕੇ ਕੀ ਕਰਨੀ ਸੀ ਆਪਣੇ ਜਵਾਈ ਨੂੰ?
ਆਹੋ, ਨਾ ਨਾਲੇ ਇਹ ਇਹ ਤੁਸੀਂ ਪਾਈ ਏ, ਤੁਸੀਂ ਪਾਈ ਏ, ਮੇਰੇ ਪਿਓ ਨੇ ਪਾਈ ਏ। ਉਹ ਜੇ ਉਹਨੇ ਪਾਈ ਤੇ ਦੇ ਆ ਜਾ ਕੇ ਫਿਰ।
ਦੇ ਆ ਜਾ ਕੇ, ਤੇ ਤੁਹਾਡੀ ਕੁੜੀ ਨੂੰ ਸਾਰਾ ਕੁਝ ਦੇ ਦਈਏ, ਹੁਣ ਅਸੀਂ ਆਪਣੇ ਕੋਲ ਨਾ ਕੁਝ ਵੀ ਰੱਖੀਏ।
ਆਹੋ, ਉਹ ਪਹਿਲੀ ਵਾਰੀ ਆਏ ਸੀ ਉਹ,
ਤੇ ਪਹਿਲੀ ਵਾਰੀ ਆਏ ਸੀ ਤੇ ਬਣਾਓ,
ਅਗਲਿਆਂ ਦੇ ਸਾਹਮਣੇ ਤਮਾਸ਼ਾ ਲਾਤਾ ਤੁਸੀਂ।
ਕਿਹੜਾ ਤੁਹਾਡੇ ਕੋਲ ਕੁਝ ਹੈਗਾ ਨਹੀਂ ਆ?
ਆਹੋ,
ਜਾਂ ਤੇ ਇਹਨਾਂ ਹੀ ਰੋਕਦੀਆਂ ਵਾ ਵੀ ਤੁਸੀਂ ਕੁਝ ਨਹੀਂ ਦੇਣਾ ਹੈਗਾ ਉਹਨੂੰ।
ਮੇਰੀ ਮੇਰੀ ਸੁਣ ਲੈ
ਜਿੱਥੇ ਵਿਆਹ ਤੇ ਇੰਨਾ ਖਰਚਾ ਹੋਇਆ ਵਾ ਤੇ ਹੋਰ ਇੱਕ ਛਾਪ ਬਣ ਜਾਂਦੀ ਤੇ ਫਿਰ ਭਲਾ ਕੀ ਹੋ ਜਾਣਾ ਸੀ?
ਮੇਰੀ ਸੁਣ ਲੈ ਗੱਲ, ਆਹ ਕੰਮ ਕਰਨੇ ਛੱਡ ਦੇ, ਤੂੰ ਦਿਨੋਂ ਦਿਨ ਵੱਧਦੀ ਜਾਣ ਡਈ ਏ।
ਤੁਸੀਂ ਨਾ ਬਹੁਤੇ ਭੂਏ ਨਾ ਚੜੋ ਮੰਮੀ ਦੇ ਮਗਰ ਲਾ ਕੇ, ਪਤਾ ਵੀ ਹੈਗਾ ਤੁਹਾਨੂੰ ਉਹਨਾਂ ਦੀਆਂ ਹਰਕਤਾਂ ਦਾ ਵੀ ਉਹ ਕਿੱਦਾਂ ਦੇ ਨੇ।
ਤੇ ਉਹਨਾਂ ਦੇ ਮਗਰ ਲੱਗ ਕੇ ਤੇ ਹੁਣ ਤੁਸੀਂ ਮੇਰੇ ਨਾਲ ਨਾ ਲੜਾਈ ਪਾਓ। ਇਹ ਨਾ ਹੋਏ ਸਾਡੇ ਦੋਵਾਂ ਦੇ ਵਿੱਚ ਅਣਬਣ ਹੋ ਜਾਏ ਤੇ ਫਿਰ ਤੁਸੀਂ ਸੌਖੇ ਹੋ ਜਾਓਗੇ, ਨਾਲੇ ਤੁਹਾਡੀ ਮਾਂ ਨੂੰ ਠੰਡ ਪੈ ਜਾਊਗੀ, ਉਹ ਵੀ ਖੁਸ਼ ਹੋ ਜਾਊਗੀ, ਜੋ ਉਹ ਚਾਹੁੰਦੀ ਨਾ ਉਹੀ ਹੋ ਜਾਣਾ ਵਾ।
ਆ ਬਕਵਾਸ ਬੰਦ ਕਰਿਆ ਕਰ।
ਪਹਿਲਾਂ ਉਹ ਵੱਡੀ ਦੇ ਮਗਰ ਪਈ ਸੀ, ਪਹਿਲਾਂ ਵੱਡੀ ਦੇ ਮਗਰ ਪਈ, ਹੁਣ ਮੇਰੇ ਮਗਰ ਪੈ ਗਈ ਆ।
ਆਹੋ,
ਪਤਾ ਨਹੀਂ ਅਮਨ ਜਦੋਂ ਆਉਂਦੀ ਆ ਉਦੋਂ ਘਰ ਵਿੱਚ ਲੜਾਈ ਪੈ ਜਾਂਦੀ ਆ। ਕਿੰਨੇ ਦਿਨ ਹੋ ਗਏ ਉਹਨੂੰ ਵਿਆਹ ਕੇ ਗਈ ਨੂੰ, ਉਦੋਂ ਦੇ ਸਾਰੇ ਜਣੇ ਚੰਗੇ ਭਲੇ ਸੀ, ਆਈ ਮਗਰੋਂ ਆ ਲੜਾਈ ਪਾ ਕੇ ਗਾਂਹ ਗਈ ਆ। ਪਿੰਦਰ, ਜਦੋਂ ਅਸੀਂ ਕੱਪੜੇ ਬਣਾਉਣ ਗਏ ਹਾਂ, ਮੰਮੀ ਦਾ ਫਰਜ਼ ਨਹੀਂ ਬਣਦਾ ਦੱਸਣ ਦਾ? ਸਾਡੇ ਨਾਲ ਲੜਦੇ ਤਾਂ ਚੰਗੇ ਲੱਗਦੇ ਆ ਕਿ ਜਦੋਂ ਅਸੀਂ ਇਹਨਾਂ ਨੂੰ ਰੋਕੀਏ ਵੀ ਤੁਸੀਂ ਕੋਈ ਚੀਜ਼ ਅਮਨ ਨੂੰ ਨਹੀਂ ਪਾਉਣੀ। ਅਸੀਂ ਜਦੋਂ ਇਹਨਾਂ ਨੇ ਕਿਹਾ ਮੰਮੀ ਜਿੱਥੇ ਅੱਗੇ ਇੰਨਾ ਖਰਚਾ ਹੋਇਆ ਨਾ, ਤੁਸੀਂ ਹੋਰ ਜਿਹੜੀ ਚੀਜ਼ ਬਣਾਉਣੀ ਸੀ ਬਣਾ ਲੈਂਦੇ, ਜੇ ਮੈਂ ਨਾ ਲੈ ਕੇ ਆਉਂਦੀ ਨਾ ਤੇ ਤਾਂ ਵੀ ਏਦਾਂ ਕਹਿੰਦੇ ਚੰਗੇ ਲੱਗਦੇ। ਪਿੰਦਰ, ਮੈਂ ਸਾਰਾ ਸੋਨਾ ਵਿਆਹ 'ਚ ਕੱਢ ਕੇ ਦਿੱਤਾ ਵਾ, ਸਿਰਫ ਆਹ ਛਾਪ ਤੋਂ ਮਨਾ ਕੀਤਾ ਵਾ, ਤੇ ਉਸੇ ਗੱਲ ਤੋਂ ਮੰਮੀ ਨੇ ਲੜਾਈ ਪਾਤੀ ਆ। ਨਾਲੇ ਤੇ ਮੈਨੂੰ ਆਂਦੇ ਸੀ ਵੀ ਛਾਪੜੀ ਜੀ ਆ, ਤੇ ਹੁਣ ਫਿਰ ਕਿਹੜੀ ਗੱਲ ਲੜਨ ਦੇ ਆ?
ਜੇ ਉਹ ਨਹੀਂ ਘੱਟ ਤੇ ਫਿਰ ਘੱਟ ਤੂੰ ਕਿਹੜੀ ਏ? ਆ ਕਿੰਨੀਆਂ ਗੱਲਾਂ ਤੂੰ ਮੈਨੂੰ ਸੁਣਾ ਹੜੀਆਂ ਨੇ।
ਸੁਣਾ ਛੱਡਿਆ ਨੇ, ਜਦੋਂ ਝੂਠੇ ਤੁਹਾਡੇ ਕੰਨ ਭਰੇ ਨੇ, ਆਪਣੀ ਕਰਤੂਤ ਤੇ ਉਹਨਾਂ ਨੇ ਦੱਸੀ ਨਹੀਂ ਆ।
ਇੱਕ ਵਾਰੀ ਬਸ ਐਤਕੀ ਪਾਉਣੀ ਸੀ, ਮੁੜ ਕੇ ਕੀ ਪਤਾ ਕਦੋਂ ਦੇਣਾ ਸੀ।
ਪਾਉਣੀ ਐਤਕੀ, ਐਤਕੀ ਪਾਉਣੀ ਹੀ, ਐਤਕੀ ਨੀ ਕੱਲਾ ਕੁੜੀਆਂ ਨੂੰ ਦਿੰਦੇ ਹੀ ਰਹੀਦਾ ਵਾ।
ਆਹੋ, ਜਾ ਕੇ ਨਾ ਮੰਮੀ ਕੋਲੋਂ ਮਾਫੀ ਮੰਗ ਲੈ ਵੀ ਮੰਮੀ ਮੇਰੇ ਕੋਲ ਗਲਤੀ ਹੋ ਗਈ ਹੈ।
ਮੈਂ ਨੀ ਮੰਗਣੀ ਉਹਨਾਂ ਤੋਂ ਮਾਫੀ ਮੰਗਦੀ ਮੇਰੀ ਜੁੱਤੀ, ਮੈਂ ਤੇ ਨਹੀਂ ਜਾਂਦੀ ਹੈਗੀ।
ਆਹੋ, ਹੂੰ,
ਗਲਤੀ ਉਹਨਾਂ ਦੀ ਤੇ ਮਾਫੀ ਅਸੀਂ ਮੰਗੀਏ, ਉਹ ਦੂਜੀ ਜਿਹੜੀ ਸੁਣ ਲੈਂਦੀ ਸੀ।
ਗਾਂਹ ਤੋਂ ਜਿਹੋ ਜਿਹੀ ਕੋਈ ਗੱਲ ਹੋਈ ਨਾ ਵਹਿੰਦੀ ਰਹੀ ਫਿਰ ਬਣਦਾ ਕੀ ਏ।
ਆ ਉਂਗਲਾਂ ਜਿਹੀਆਂ ਨਾ ਮੇਰੇ ਵੱਲ ਕਰੋ, ਜਾਓ ਜਾ ਕੇ ਤੇ ਆਪਣਾ ਕੰਮ ਕਰੋ।
ਆਹੋ, ਉਂਗਲਾਂ ਨਾ ਕਰੋ ਤੇਰੇ ਵੱਲ।
ਵੱਡੇ ਆਏ ਮੰਮੀ ਦੇ ਮਗਰ ਲੱਗ ਕੇ ਤੇ ਮੇਰੇ ਨਾਲ ਗੱਲਾਂ ਕਰਨ ਵਾਲੇ। ਉਹਨਾਂ ਨੂੰ ਨਾ ਕੋਈ ਅਕਲ ਸਿਖਾਇਓ ਵੀ ਕਿੱਦਾਂ ਕਿਸੇ ਦੇ ਨਾਲ ਰਲ ਕੇ ਰਹੀਦਾ ਵਾ।
ਨਹੀਂ ਨਾ, ਮੈਂ ਕਰਨੀ ਆ ਪਿੰਦਰ ਨਾਲ ਗੱਲ। ਪਿੰਦਰ, ਵੇਖ ਲੈ, ਨਵ ਦੀ ਨਾ ਕੋਈ ਗਲਤੀ ਨੀ ਗੀ, ਤੈਨੂੰ ਮੈਂ ਦੱਸਨੀ ਆ, ਸਾਰੀ ਗਲਤੀ ਹੁਣ ਮੰਮੀ ਦੀ ਆ।
ਭਾਬੀ, ਤੁਸੀਂ ਨਾ ਹੀ ਸਾਡੀ ਗੱਲ ਦੇ ਵਿੱਚ ਆਵੋ, ਮੈਨੂੰ ਪਤਾ ਕੀ ਗੱਲ ਹੋਈ ਏ।
ਦੱਸ, ਮੇਰੇ ਸਾਹਮਣੇ ਮੰਮੀ ਡਈ ਸੀ ਲੜਨ, ਉਹ ਮੇਰੇ ਨਾਲ ਵੀ ਲੜਨ ਡਏ ਸੀਗੇ।
ਓਏ ਮੇਰੇ ਸਾਹਮਣੇ ਨੇ ਟਲਣ ਡਈ, ਐਵੇਂ ਦੀਆਂ ਸਫਾਈਆਂ ਨਾ ਦੋ ਬਹੁਤੀਆਂ ਤੁਸੀਂ।
ਦੱਸ, ਹੱਦ ਹੋ ਗਈ ਇਹਦੇ ਵਾਲੀ, ਇਹ ਵੀ ਨੀ ਕਿਸੇ ਦੀ ਸੁਣ ਡਿਆ। ਮੈਂ ਸਨੀ ਨਾਲ ਕਰਨੀ ਆ ਗੱਲ। ਸਨੀ, ਆ ਵੇਖ ਲਓ ਮੰਮੀ ਦਾ ਹਾਲ, ਹੁਣ ਪਿੰਦਰ ਦੇ ਨਾਲ ਦੇ ਫੇਰ ਲੜਾਈ ਪਵਾਤੀ ਆ ਉਹਨੂੰ ਭੜਕਾ ਕੇ।
ਕੀ ਗਿਆ, ਕੀ ਹੋਇਆ?
ਹੋਣਾ ਕੀ ਆ, ਜੋ ਗੱਲ ਹੋ ਗਈ ਆ ਤੇ ਉੱਤੇ ਮਿੱਟੀ ਪਾਓ ਹੁਣ, ਐਵੇਂ ਫੇਰ ਗੱਲਾਂ ਕਰ ਕਰਕੇ ਤੇ ਡਏ ਆ ਲੜਾਈ ਪਾਉਣ ਘਰ 'ਚ।
ਹਾਂ, ਕਾਹਦੀ ਗੱਲ ਕੀਤੀ ਆ?
ਉਹੋ ਹੀ ਛਾਪ ਵਾਲੀ ਗੱਲ ਜਿਹੜੀ ਹੋਈ ਸੀਗੀ, ਉਹ ਤੋਂ ਹੀ ਡਏ ਆ ਉਹਨੂੰ ਪਿੰਦਰ ਨੂੰ ਭੜਕਾ ਤੇ ਪ- ਪਿੰਦਰ ਆਣ ਕੇ ਨਵ ਦੇ ਦੁਆਲੇ ਹੋ ਗਿਆ ਵਾ।
ਤੈਨੂੰ ਕਿਹਾ ਕੋ ਮੰਮੀ ਨੇ?
ਮੈਨੂੰ ਦੱਸ ਕੀ ਕਹਿਣਾ ਵਾ।
ਤਾਂ ਫਿਰ ਤੂੰ ਚੁੱਪ ਰਹਿ, ਫਿਰ ਤੂੰ ਕਿਉਂ ਕਹਿਣ ਦੀ ਬੋਲਣ ਦੀ?
ਤੇ ਦੱਸ ਹਾਂ, ਪਹਿਲਾਂ ਮੇਰੇ ਦੁਆਲੇ ਹੁੰਦੇ ਸੀਗੇ, ਹੁਣ ਉਹ ਮੈਨੂੰ ਛੱਡਿਆ ਤੇ ਹੁਣ ਨਵ ਦੇ ਦੁਆਲੇ ਹੋ ਗਏ ਆ। ਇਹ ਗੱਲ ਚੰਗੀ ਤੇ ਥੋੜੀ ਆ।
ਯਾਰ ਮੰਮੀ ਦਾ ਵੀ ਦਿਮਾਗ ਖਰਾਬ ਹੀ ਆ ਮੇਰੇ ਹਿਸਾਬ ਨਾਲ। ਪਿੰਦਰ ਵੀ ਇੱਕ ਸਦਾਈ ਆ ਜਿਹੜਾ ਮਗਰ ਲੱਗਾ ਮੰਮੀ ਦੇ।
ਪਹਿਲਾਂ ਮੇਰੇ ਦੁਆਲੇ ਹੁੰਦੇ ਰਹਿੰਦੇ ਸੀਗੇ, ਹੁਣ ਉਹਦੇ ਦੁਆਲੇ ਆ। ਨਹੀਂ, ਇੱਕ ਗੱਲ ਵਾ, ਮੰਮੀ ਪਹਿਲਾਂ ਮਿੱਠੀ ਪਿਆਰੀ ਹੋ ਕੇ ਕੁੜੀ ਵੀ ਆਉਣ ਡਈ ਸੀ ਉਦੋਂ ਦੀ। ਬਸ ਮੈਨੂੰ ਤੇ ਇਹ ਡਰ ਆ ਵੀ ਜਿੱਦਾਂ ਹੁਣ ਨਵ ਦੇ ਦੁਆਲੇ ਹੋਈ ਆ ਤੇ ਕਿਤੇ ਪਹਿਲਾਂ ਵਾਂਗੂ ਫੇਰ ਮ- ਮੇਰੇ ਗਲ ਨਾ ਪੈ ਜਾਣ ਮੁੜ ਕੇ।
ਉਹ ਨਹੀਂ ਪੈਂਦੇ ਤੇਰੇ ਗੱਲ, ਪਰ ਇਹ ਆ ਵੀ ਮੰਮੀ ਦਾ ਦਿਮਾਗ ਖਰਾਬ ਆ ਯਾਰ, ਇੰਨਾ ਸੋਨਾ ਪਾਇਆ ਵਿਆਹ ਦੇ ਵਿੱਚ, ਕੀ ਹੋ ਗਿਆ ਜੇ ਸਭ ਨਹੀਂ ਪਾਈ ਤੇ?
ਤੇ ਵੇਖ ਲਾ, ਜਦੋਂ ਹੁਣ ਆਈ ਅਮਨ ਆਈ ਆ ਨਾ, ਮੈਂ ਉਹਨੂੰ ਪਹਿਲਾਂ ਹੀ ਨਵ ਨੂੰ ਕਹਿਣ ਡਈ ਹਾਂ ਵੀ ਇਹਨੇ ਆਉਣਾ ਵਾ, ਫੇਰ ਕੋਈ ਨਾ ਕੋਈ ਕਲੇਸ਼ ਪੈ ਜਾਣਾ, ਤੇ ਉਹ ਗੱਲ ਹੋ ਗਈ ਆ। ਹੋ ਕੇ ਗਈ ਆ ਤੇ ਫੇਰ ਕੋਈ ਨਾ ਕੋਈ ਪੈ ਗਈ ਆ।
ਮੰਮ- ਮੰਮੀ ਤੇ ਆਂਦੀ ਆ ਵੀ ਸਭ ਕੋ ਨਾ ਅਮਨ ਨੂੰ ਹੀ ਦੇ ਦਾਂ ਮੈਂ।
ਠੀਕ ਆ, ਤੇ ਬਾਕੀ ਤੂੰ ਛੱਡ ਖੈਰਾ, ਜੇ ਤੈਨੂੰ ਕੋ ਕਹਿਣਗੇ ਨਾ ਫੇਰ ਗੱਲ ਕਰ ਲਾਂਗੇ।
ਤੇ ਤੁਸੀਂ ਡੈਡੀ ਨਾਲ ਹੀ ਗੱਲ ਕਰੋ ਹਾਂ।
ਉਹ ਡੈਡੀ ਨਾਲ ਮੈਂ ਗੱਲ ਕਰਨਾ ਵਾ, ਜੇ ਤੇਰੀ ਗੱਲ ਸੁਣ ਲਈ ਨਾ ਮੰਮੀ ਨੇ ਹੁਣੇ ਤੇ ਤੇਰੇ ਦੁਆਲੇ ਉਹਨੇ ਹੁਣੇ ਹੋ ਜਾਣਾ ਈ। ਡੈਡੀ ਨਾਲ ਮੈਂ ਕਰ ਲੂੰ ਗੱਲ, ਮੈਂ ਪਿੰਦਰ ਨਾਲ ਵੀ ਕਰ ਲੂੰਗਾ ਗੱਲ।
ਚਲ ਵੇਖ ਲਓ। ਚਲ ਠੀਕ ਆ, ਵੇਖ ਲਓ ਫਿਰ ਮਰਜ਼ੀ।
ਆਹੋ, ਕੋਈ ਗੱਲ ਨੀ।
ਮੰਮੀ ਨੂੰ ਦੇਵਾਂ। ਮੰਮੀ ਚਾਹ ਪੀ ਲਓ।
ਮੈਂ ਨੀ ਪੀਣੀ ਚਾਹ, ਲੈ ਜਾ ਉੱਥੋਂ ਚਾਹ, ਮੈਂ ਨੀ ਪੀਣੀ ਤੇਰੇ ਹੱਥ ਦੀ ਚਾਹ। ਹਾਂ ਕੁੜੇ ਮੈਨੂੰ ਬਹਿ ਜਾ, ਦੱਸ ਮੈਨੂੰ ਵੀ ਉਹ ਤੇਰੇ ਆਪਣੇ ਭੈਣ ਭਰਾ, ਮਾਂ ਤੇਰੀ, ਪਿਓ ਤੇਰਾ ਜਵਾਨ, ਭਰਾ ਤੇਰੇ ਜਵਾਨ, ਉਹ ਆਪਣੇ ਆ ਕਿ ਮਤਈ ਆ ਤੂੰ?
ਕਿਉਂ ਮੰਮੀ?
ਪਹਿਲੇ ਪੁੱਲਾ ਤੇ ਨਹੀਂ ਵਿਆਹ ਤੇਰੇ ਪਿਓ ਦਾ ਹੋਇਆ?
ਕਿਉਂ ਮੰਮੀ, ਉਹ ਮੇਰੇ ਆਪਣੇ, ਉਹ ਮਤਰੇ ਕਾਹਤੋਂ ਹੋਣੇ ਆ?
ਮਤਈ ਵਾਂਗਰ ਕੀਤਾ ਤੇਰੇ ਨਾਲ ਉਹਨਾਂ ਨੇ। ਕੀ ਦਿੱਤਾ ਘਰ ਗਏ ਨੂੰ?
ਕਿਉਂ, ਉਹਨਾਂ ਨੇ ਕੀ ਕੀਤਾ?
ਛਾਪ ਨੀ ਪਾਈ, ਲੈਣ ਨੀ ਦੇਣੀ ਮੁੰਡੇ ਨੂੰ, ਜੋ ਰੀਤ ਕਰਦੇ ਉਹਨਾਂ ਕੀਤੀ ਕੋਈ ਨਹੀਂ ਹੈਂ।
ਮੰਮੀ, ਉਹਨਾਂ ਨੇ ਸਾਰਾ ਕੁਝ ਤੇ ਤੁਹਾਨੂੰ ਦਿੱਤਾ, ਹੋਰ ਕੀ ਰਹਿ ਗਿਆ ਪਿੱਛੇ?
ਕੀ ਦਿੱਤਾ? ਘਰ ਗਿਆ ਦਾ ਤਾਂ ਕਦਰ ਨੀ ਕੀਤਾ ਉਹਨਾਂ ਨੇ। ਮੁੰਡਾ ਮੇਰਾ ਰੀਝ ਨਾਲ ਮੈਂ ਪਾਲਿਆ ਤੇ ਸਰਪੰਚੀ ਕੀਤੀ ਤੇ ਮਗਰੋਂ ਤੋੜੀ ਆਹ ਕੰਮ ਹੋਇਆ, ਖਾਲੀ ਆ ਗਏ ਹੱਥ ਲਮਕੰਦੇ ਹੈਂ। ਮੇਰੀ ਗੱਲ ਸੁਣ ਤੇ ਗਏ, ਪਿੰਡ 'ਚ ਪਤਾ ਲੱਗੂਗਾ ਇਸ ਗੱਲ ਦਾ ਤੇ ਕੀ ਸਾਨੂੰ ਲੋਕੀ ਆਖਣ ਹੈਂ। ਲੋਕੀ ਤੇ ਅੱਗੇ ਗੱਲਾਂ ਬੜੀਆਂ ਕਰਨ ਪਏ ਨਾ, ਕਿੱਥੇ ਮੁੰਡਾ ਵਿਆਹ ਲਿਆ, ਵੀਹ ਸਾਕ ਮੁੰਡੇ ਨੂੰ ਅੱਗੇ ਕੇ ਕਿੱਥੇ ਮਰ ਗਏ ਜਾ ਕੇ ਹੈਂ। ਤੇ ਹੁਣ ਇਹ ਆ ਵੀ ਉਹਨਾਂ ਨੂੰ ਕੋਹ ਸਮਝਾ ਜਾ ਕੇ ਵੀ ਕੀ ਤੈਨੂੰ ਦਿੱਤਾ ਵਾ, ਕੋਹ ਤੋਰਨ ਦਾ ਪਤਾ ਲੱਗੇ ਵੀ ਕਿਸ ਤਰ੍ਹਾਂ ਧੀ ਭੈਣ ਨੂੰ ਤੋਰੀ ਦਾ।
ਮੰਮੀ, ਉਹਨਾਂ ਨੇ ਸਾਰਾ ਕੁਝ ਤੇ ਕਰਤਾ, ਹੁਣ ਪਿੱਛੇ ਕੀ ਰਹਿ ਗਿਆ ਤੁਸੀਂ ਦੱਸੋ ਮੈਨੂੰ।
ਆਹ ਕੀ ਕੀਤਾ? ਲੀੜੇ ਕਿਸੇ ਕੰਮ ਦੇ ਮੁੰਡੇ ਨੂੰ ਨੀ ਦਿੱਤੇ, ਮੈਨੂੰ ਨੀ ਦਿੱਤੇ। ਪਿੰਡ ਦੇ ਲੋਕੀ ਗੱਲਾਂ ਕਰਨਗੇ ਵੀਹ ਵੀਹ ਸਾਨੂੰ ਹੈਂ।
ਆ ਇੰਨੇ ਸੋਹਣੇ ਕੱਪੜੇ ਦਿੱਤੇ ਆ ਤੇ ਓਦਾਂ ਹੀ ਮੰਮੀ ਤੁਹਾਨੂੰ ਗੱਲਾਂ ਬਣਾਉਣੀਆਂ ਬੜੀਆਂ ਆਉਂਦੀਆਂ ਵਾ।
ਆਹ ਸੋਹਣੀਆਂ ਨਾ ਭੈਣਾ, ਬੋਲ ਨਾ ਅੱਗੋਂ। ਮੈਂ ਤਾਂ ਕਦੀ ਕੁੜੀਆਂ ਦੀ ਗੱਲ ਨਹੀਂ ਕਰਾਈ ਕਿਸੇ ਦੀ, ਤੇ ਤੂੰ ਅੱਗੋਂ ਨਾ ਬੋਲ ਮੇਰੇ। ਹਾਂ ਨਹੀਂ ਸਵਾਹ ਦਿੱਤਾ ਹੀ ਉਹਨਾਂ ਨੇ। ਕ ਸ਼ਰਮ ਮਾਸਾ ਨੀ ਤੇਰੇ ਭਰਾਵਾਂ ਨੂੰ ਆਈ ਵੀ ਤੋਰ ਲੱਗੀਆਂ ਭੈਣ ਨੂੰ ਕੁਝ ਕਰੀਏ। ਕੀ ਦਿੱਤਾ ਉਹਨਾਂ ਨੇ? ਸਵਾਹ ਦਿੱਤਾ ਹੀ, ਸਾਡਾ ਨੱਕ ਵੱਢ ਕੇ ਰੱਖ ਦਿੱਤਾ ਪਿੰਡ ਹੈਂ। ਤੇ ਇੱਕ ਇਹ- ਤੇ ਮਾਂ ਹੀ ਤੇਰੀ ਪ੍ਰਧਾਨ ਸੀ ਉੱਥੇ, ਭਰਜਾਈਆਂ ਤੇਰੀਆਂ ਲੜੀਆਂ ਸੀ ਤੇਰੀ ਮਾਂ ਨਾਲ, ਲਾਗੇ ਨਹੀਂ ਆਈਆਂ ਕਿਤੇ। ਮੈਂ ਅੰਦਰ ਕੱਲੀ ਬਹਿ ਰਹੀ, ਕੋਈ ਮੇਰੇ ਲਾਗੇ ਲੋਕੀ ਸੱਸ ਮਾਂ ਜਾਏ ਲਾਗੇ, ਤੂੰ ਵੀ ਲਾਗੋਂ ਚੱਲ ਗਈ ਹੋ। ਮਾਂ ਤੇਰੀ ਤੇ ਤੁਸੀਂ ਪ੍ਰਧਾਨ ਜੇ ਬਣੀਆਂ ਤੇ ਮੈਂ ਨਹੀਂ ਇੱਥੇ ਪ੍ਰਧਾਨਗਿਰੀ ਕਰਨ ਦੇਣੀ। ਇੱਥੇ ਤੇ ਮੈਂ ਜਿੱਦਾਂ ਕਹੂੰਗੀ ਉਦਾਂ ਹੀ ਹੋਣੀ ਆ, ਇੱਥੇ ਨਹੀਂ ਉਹ ਕੰਮ ਚੱਲਣੇ ਹੈਂ। ਭੁੱਖੇ ਨੰਗੇ ਕੇ ਥਾਂ ਦੇ ਉਹ ਹੈਂ।
ਤੇ ਮੰਮੀ ਤੁਸੀਂ ਬੋਲਣ ਕਿੱਦਾਂ ਦੇ ਹੋ?
ਤੇ ਹੋਰ ਕੀ ਆ, ਭੁੱਖੇ ਨਹੀਂ ਤੇ ਹੋਰ ਕੀ ਆ? ਇੱਕ ਕੁੜੀ ਵਿਆਹੀ ਚੱਜ ਨਾਲ, ਨਾ ਜੱਜ ਦੀ ਸਭ ਹੀ ਲੈਣ ਨੀ ਦੇਣ ਨੀ।
ਕਿੱਧਰੋਂ ਭੁੱਖੇ ਹੋ ਗਏ?
ਭੁੱਖੇ ਹੀ ਆ, ਹੋਰ ਕੌਣ ਚੰਗੇ ਨੇ, ਰੱਜੇ ਕਿੱਧਰੋਂ ਆ?
ਮੰਮੀ, ਇੱਕ ਗੱਲ ਕਵਾਂ ਤੁਹਾਨੂੰ ਵੈਸੇ ਲੱਗਣਾ ਗੁੱਸਾ ਹੀ ਆ ਤੁਹਾਨੂੰ। ਆਹ ਗੱਲ ਤੇ ਤੁਹਾਡੇ ਤੇ ਢੁੱਕਦੀ ਆ। ਤੁਸੀਂ ਏਦਾਂ ਕੀਤਾ ਸੀ ਠਾਕਾ ਲਾ ਕੇ ਤੇ ਬਾਅਦ ਚ ਤੁਸੀਂ ਕਹਿ ਤਾ ਸੀ ਮਿਲਣੀਆਂ ਕਰਾਓ, ਉਹ ਕਰੋ, ਜੇ ਕਰੋ। ਪਹਿਲਾਂ ਤੇ ਤੁਸੀਂ ਹੱਥ ਜੋੜਦੇ ਹੋ ਰਿਸ਼ਤਾ ਕਰਨ ਲੱਗੇ ਵੀ ਸਾਨੂੰ ਕੋਈ ਚੀਜ਼ ਨਹੀਂ ਚਾਹੀਦੀ, ਤੇ ਹੁਣ ਤੁਸੀਂ ਕਿੰਨੀਆਂ ਗੱਲਾਂ ਬਣਾਉਣ ਡੇ ਹੋ। ਤੇ ਜੇ ਦੱਸਾਂ ਮੈਂ ਜਾ ਕੇ ਉੱਥੇ ਫੇਰ?
ਨਹੀਂ ਦੱਸ, ਨਹੀਂ ਤੇ ਦੱਸ, ਮੈਨੂੰ ਡਰ ਨਹੀਂ ਪਿਆ ਉਹਨਾਂ ਦਾ। ਇੱਥੇ ਕਿਤੇ ਤੇਰੀ ਮਾਂ ਨਾ ਮਰ ਜੇ, ਉਹਦੀ ਤੇ ਮੈਂ ਭੁਗਤ ਸਵਾਰਾਂਗੀ ਚੰਗੀ ਤਰ੍ਹਾਂ ਗੱਲਾਂ ਗੱਲਾਂ 'ਚ। ਹਾਂ ਦੱਸ ਨਹੀਂ ਦੱਸ, ਮੇਰਾ ਮੁੰਡਾ ਰਹਿ ਚੱਲਿਆ ਕਿਤੇ? ਇੰਨੀ ਜ਼ਮੀਨ ਵਾਲਾ, ਇੰਨਾ ਸੋਹਣਾ ਘਰ ਬਣਾਇਆ ਹੈ, ਅਸੀਂ ਤੇ ਡੁੱਬ ਕੇ ਮਰ ਗਏ ਅਸੀਂ ਤੇ।
ਤੈਨੂੰ ਵੇਖ ਕੇ। ਨਹੀਂ ਅਸੀਂ ਤੇ ਗੋਰਾ ਰੰਗ ਵੇਖ ਲਿਆ ਵੀ ਚੱਲ ਸੁਨੱਖੀ ਸੋਹਣੀ ਆ, ਸਾਨੂੰ ਕੀ ਪਤਾ ਸੀ ਇਸ ਤਰ੍ਹਾਂ ਦਾ ਇੱਕ ਕੋੜਮਾ ਤੇਰਾ ਹੈ। ਮੇਰਾ ਤੇ ਪੁੱਤ ਉਹ ਗੱਲ ਹੀਰੇ ਵਰਗਾ ਪੁੱਤ, ਤੇ ਮੇਰੇ ਵੀਹ ਸਾਕ ਆਉਂਦੇ ਸੀ ਮੇਰੇ ਮੁੰਡੇ ਨੂੰ, ਤੇ ਮੈਂ ਕੀਤਾ ਨਾ ਵੀ ਚੱਲ ਕੋਈ ਨਹੀਂ, ਇਹ ਸੋਹਣੀ ਕੁੜੀ ਕਰ ਲੈਣੀ ਆ। ਆਹ ਚੰਗੀ ਕ- ਕਰਤੂਤ ਕੀਤੀ ਉਹਨਾਂ ਨੇ ਹੈ। ਅੜੇ ਅੜੇ ਬੁਰਛੀਆਂ ਵਰਗੇ ਤੇਰੇ ਭਰਾ ਤੇ ਦੇਣ ਲੱਗੇ, ਆਖਣ ਲੱਗੇ ਸਾਡੇ ਕੋਲ ਕੱਖ। ਆਹ ਕੋਈ ਗੱਲ ਵਾ? ਏਦਾਂ ਦੀ ਗੱਲ ਨਹੀਂ ਹੁੰਦੀ ਚਾਹੀਦੀ। ਧੀ ਭੈਣ ਦਾ ਕਦਰ ਹੁਣ ਜੇ ਦੇਣਾ ਤੇ ਉਹਨਾਂ ਤੈਨੂੰ ਦੇਣਾ, ਮੈਨੂੰ ਤੇ ਨਹੀਂ ਦੇਣਾ, ਉਹ ਤੇ ਤੈਨੂੰ ਦੇਣਾ ਸੀ। ਮੇਰਾ ਤਾਂ ਮੁੰਡਾ ਆ ਗਿਆ ਨਾ ਹੱਥ ਲਮਕਾਉਂਦਾ, ਪਹਿਲਾਂ ਰੌਲਾ ਪਾ ਲਿਆ, ਛਾਪ ਪਾਉਣੀ, ਛਾਪ ਪਾਉਣੀ, ਛਾਪ ਪਾਉਣੀ, ਫਿਰ ਤੁਰ ਲੱਗਿਆ ਕੱਖ ਵੀ ਨਾ ਦਿੱਤਾ ਹੈਂ।
ਮੰਮੀ, ਮੈਂ ਕੁਛ ਹੁਣ ਬੋਲਣ ਨਹੀਂ ਨਾ ਡਈ ਤੇ ਤੁਸੀਂ ਵੱਧਦੇ ਜਾਣ ਡੇ ਹੋ। ਇੰਨੀਆਂ ਤੁਸੀਂ ਮੈਨੂੰ ਗੱਲਾਂ ਸੁਣਾਤੀਆਂ ਵਾ।
ਨਹੀਂ, ਅਜੇ ਤੇ ਮੈਂ ਕੁਛ ਵੀ ਨਹੀਂ ਕਿਹਾ ਤੈਨੂੰ, ਅਜੇ ਤੇ ਕੋਈ ਗੱਲ ਹੀ ਨਹੀਂ ਕੀਤੀ, ਤੇ ਗਾਂਹ ਵੇਖੀ ਅਜੇ ਹੋਣੀਆਂ ਗੱਲਾਂ, ਅਜੇ ਨਹੀਂ ਮੈਂ ਕੀਤੀਆਂ।
ਮੰਮੀ, ਅਜੇ ਤੇ ਮੇਰੇ ਘਰ ਦੇ ਇੱਕ ਵਾਰੀ ਨਹੀਂ ਇੱਥੇ ਆਏ ਤੇ ਤੁਸੀਂ ਆਹ ਗੱਲਾਂ ਹੁਣ ਕਰਨ ਲੱਗ ਪਏ ਹੋ। ਜੇ ਉਹ ਆ ਜਾਣ ਤੇ ਬਾਅਦ ਚ ਕੀ ਬਣੂਗਾ?
ਹਾਂ, ਕੋਈ ਨਹੀਂ, ਮੈਨੂੰ ਡਰ ਨਹੀਂ ਪਿਆ ਉਹਨਾਂ ਦਾ, ਮੈਂ ਨੀ ਡਰਦੀ ਨਾ, ਮੈਂ ਡਰਨ ਵਾਲਿਆਂ ਚੋਂ ਹੀ ਆ। ਪੁੱਤ ਵਿਆਹਿਆ ਉੱਥੇ ਨੰਗਾ ਦੇ ਘਰ।
ਤੇ ਜੇ ਤੁਸੀਂ ਉਹਨਾਂ ਦੇ ਸਾ- ਉਹਨਾਂ ਦੇ ਸਾਹਮਣੇ ਇਦਾਂ ਕਰੋਗੇ ਨਾ ਤੇ ਰਿਸ਼ਤਾ ਟੁੱਟਣ ਤੱਕ ਆ ਜਾਂਦਾ ਹੁੰਦਾ ਏ।
ਹਾਂ, ਟੁੱਟ ਜੂ ਤੇ ਟੁੱਟ ਜੇ, ਮੇਰੇ ਮੁੰਡੇ ਰਿਸ਼ਤਿਆਂ ਦਾ ਘਾਟਾ ਕੋਈ ਗੱਲ ਨਹੀਂ।
ਤੇ ਉਦੋਂ ਦਾ ਕਿਉਂ ਨਹੀਂ ਕੀਤਾ ਤੁਸੀਂ? ਉਦੋਂ ਦਾ ਕਰ ਲੈਂਦੇ ਫਿਰ।
ਆਹ ਉਹਦੇ ਨਾਲ ਕਰ ਦਿੰਦੇ ਦੇਣ, ਮੈਨੂੰ ਕੀ ਪਤਾ ਸੀ ਗਰਕ ਹੀ ਗਏ ਆ, ਕੁਛ ਦੇਣ ਜੋਗਾ ਹੀ ਨਹੀਂ। ਔੜੇ ਔੜੇ ਵੱਧ ਕੇ ਗਵਾ ਹੋੜਿਆ ਤੇ ਦੇਣ ਲੱਗਿਆ ਕੱਖ ਵੀ ਨਹੀਂ।
ਫਿਰ ਇਹਦਾ ਮਤਲਬ ਤੁਹਾਨੂੰ ਦਾਜ ਹੀ ਚਾਹੀਦਾ ਸੀ ਨਾ, ਨੂੰਹ ਨਹੀਂ ਸੀ ਨਾ ਚਾਹੀਦੀ।
ਦਾਜ ਹੀ ਚਾਹੀਦਾ ਹੀ ਫਿਰ। ਉਦੋਂ ਤਾਂ ਆਂਦੇ ਵੱਡੇ ਘ- ਘਰਾਂ 'ਚ ਵਿਆਹ ਲਈਏ, ਮੇਰਾ ਘਰ ਕਿਤੇ ਮਾੜਾ ਵਾ? ਵੱਡਿਆਂ ਘਰਾਂ 'ਚ ਵਿਆਹ ਲਈਏ ਤੇ ਮੁੜ ਕੇ ਦੇਣ ਲੱਗੇ ਗਰਕ ਜਾਂਦੇ, ਦਿੰਦੇ ਨੀ ਕੱਖ ਵੀ। ਮੈਨੂੰ ਤੇ ਦਾਜ ਹੀ ਚਾਹੀਦਾ ਫਿਰ।
ਤੇ ਮੰਮੀ, ਇਹ ਗੱਲ ਤੁਸੀਂ ਉਦੋਂ ਕਰਨੀ ਸੀ ਨਾ ਵੀ ਦਾਜ ਹੀ ਚਾਹੀਦਾ ਜੇ, ਮੈਨੂੰ ਕੁੜੀ ਨਹੀਂ ਚਾਹੀਦੀ।
ਹਾਂ, ਇਹ ਵੀ ਬੋਨੂੰ ਬਣਿਆ ਰਹਿੰਦਾ, ਜਦੋਂ ਪੁੱਛਣਾ ਇਹੀ ਤੇਰੀ ਮੰਗ ਕੀ ਹੈ, ਕੂਆ ਹੀ ਨਹੀਂ ਹੁੰਦਾ ਹੈ ਵੀ ਮੰਗਦਾ।
ਉਦੋਂ ਤੇ ਮੰਮੀ ਹੱਥ ਜੋੜਦੇ ਹੋ, ਸਾਨੂੰ ਕੁਛ ਨਹੀਂ ਚਾਹੀਦਾ, ਕੁਛ ਨਹੀਂ ਚਾਹੀਦਾ, ਸਾਨੂੰ ਧੀ ਦੇ ਦਿਓ ਬਸ।
ਹਾਂ, ਕਿਉਂ ਹੱਥ ਜੋੜਦੇ ਅਸੀਂ? ਲੈ, ਅਸੀਂ ਕੋਈ ਗਰੀਬ ਆ, ਅਸੀਂ ਹੱਥ ਜੋੜਨੇ ਹੀ। ਅਸੀਂ ਤੇ ਆਖਿਆ ਆਪਣੀ ਧੀ ਨੂੰ ਦੇਣਾ, ਦੇਣਾ ਤਾਂ ਆਪਣੀ ਧੀ ਨੂੰ ਹੀ, ਸੰਤ ਨਹੀਂ ਦੇਣਾ। ਤੇ ਸੋਭਾ ਉਹਨਾਂ ਦੀ ਹੋਣੀ ਤੇ ਨਾਲੇ ਮੇਰੇ ਪੁੱਤ ਦੀ ਹੋਣੀ ਵੀ ਆਹ ਕੁਛ ਇਹਦੇ ਘਰ ਆਇਆ ਵਾ।
ਤੇ ਮੰਮੀ, ਫਿਰ ਲੜਾਈ ਕਾਹਤੋਂ ਪਾਉਂਦੇ ਹੋ? ਮੈਨੂੰ ਦੇਣ ਨਾ ਦੇਣ ਫਿਰ ਤੁਹਾਨੂੰ ਕੀ?
ਇਹੋ ਹੀ ਲੜਾਈ ਆ। ਨਹੀਂ, ਤੂੰ ਮੇਰੇ ਨਾਲ ਜ਼ਬਾਨ ਨਾ ਹੀ ਨੇੜਾ। ਹਾਂ, ਨਾ ਮੈਂ ਗੱਲ ਕਦੀ ਸਰੀਕੇ ਦੀ ਕਰਾਈ, ਨਾ ਮੈਂ ਤੇਰੀ ਕਰੂੰ। ਤੇ ਚਾਹ ਲੈ ਜਾ ਚੁੱਕ ਕੇ, ਮੈਂ ਨਹੀਂ ਪੀਣੀ ਚਾਹ, ਲੈ ਜਾ ਚੁੱਕ ਕੇ। ਕਿੱਡੀ ਲੱਗੀ ਸੀ ਗੱਲਾਂ ਕਰਨ ਮੇਰੇ ਨਾਲ, ਜ਼ਬਾਨ ਲੜਾਉਣ। ਮੈਂ ਤੇ ਕਿਸੇ ਦੀ ਗੱਲ ਨਾ ਕਰਾਵਾਂ ਆਂਢ ਗੁਆਂਢ ਦੀ, ਤੇ ਇਹ ਮੈਨੂੰ ਗੱਲਾਂ ਲੱਗੀ ਕਰਨ। ਮੈਂ ਨਹੀਂ ਇਹੋ ਜਿਹੀਆਂ ਗੱਲਾਂ ਕਰਾਉਣੀਆਂ, ਚੁੱਪ ਕਰਾਵਾਂਗੀ ਤੈਨੂੰ ਚੰਗੀ ਤਰ੍ਹਾਂ ਹੀ।
ਠੀਕ ਆ, ਠੀਕ ਆ ਭਾਜੀ, ਕੋਈ ਨਹੀਂ, ਕੋਈ ਨਹੀਂ, ਤੁਸੀਂ ਆਓ, ਹੋ ਜਾਊਗਾ ਕੰਮ ਤੁਹਾਡਾ। ਆ ਜਾਓ, ਆ ਜਾਓ ਭਾਜੀ, ਜਦੋਂ ਮਰਜ਼ੀ ਆ ਜਾਓ। ਠੀਕ ਹੈ, ਨਾਲ ਹੀ ਲੈ ਆਇਓ। ਠੀਕ ਜੀ, ਚਲੋ ਪਹੁੰਚ ਜਿਓ।
ਹਾਏ ਕਿੱਡੀ ਚਲਾਕ ਈ। ਉਦਣ ਦੀ ਤੇ ਕਿੰਨੇ ਪਿਆਰ ਨਾਲ ਰਹਿਣ ਡਈ, ਹੁਣ ਆਪਣੇ ਰੰਗ ਵਿਖਾ ਤੇ ਆ। ਹੁਣ ਇਹ ਕਰਨ ਡਈ ਤੇ ਗਾਂ ਗਾਂ ਮੇਰੇ ਨਾਲ ਕੀ ਕਰੂਗੀ? ਮੈਂ ਨਹੀਂ ਰਹਿਣਾ ਇੱਥੇ ਏਦਾਂ, ਮੈਂ ਚੱਲ ਜਾਣਾ ਵਾ।
ਅਮਨ, ਰੋਣ ਡਈ ਆ? ਕੀ ਹੋਇਆ ਵਾ?
ਰੋਣਾ ਤੇ ਕੀ ਕਰਾਂ, ਰੋਣ ਡਈ ਮੈਂ ਆਪਣੀ ਕਿਸਮਤ ਨੂੰ।
ਕੀ ਹੋ ਗਿਆ ਕਿਸਮਤ ਨੂੰ?
ਇੰਨੀ ਗੰਦੀ ਕਿਸਮਤ ਮੇਰੀ।
ਉਹ ਕੀ ਹੋ ਗਿਆ ਕਿਸਮਤ ਨੂੰ?
ਮੈਨੂੰ ਨਾ ਪੁੱਛੋ, ਜਾ ਕੇ ਆਪਣੀ ਮਾਂ ਨੂੰ ਪੁੱਛੋ।
ਹਾਂ, ਕੀ ਕਹਤਾ ਮਾਂ ਨੇ?
ਮੇਰੇ ਸਾਰੇ ਖਾਨਦਾਨ ਨੂੰ ਨੋਲਤਾ ਉਹਨੇ। ਅਜੇ ਤੇ ਇੱਥੇ ਉਹ ਵੜੇ ਵੀ ਨਹੀਂ ਆ, ਪਹਿਲਾਂ ਹੀ ਕਹਿਣ ਲੱਗ ਪਈ ਇੱਥੇ ਨਹੀਂ ਵੜਨੇ ਚਾਹੀਦੇ।
ਉਹ ਮਾਤਾ ਦਾ ਸੁਭਾਅ ਹੀ ਇਦਾਂ ਦਾ ਵਾ, ਤੂੰ ਮਾਤਾ ਨਾਲ ਕਿਉਂ ਬਹਿਸਦੀ ਹੁੰਨੀ ਆ?
ਯਾਰ ਉਦੋਂ ਤੇ ਬੜੀ ਚੰਗੀ ਸੀ, ਹੁਣ ਹੀ ਉਹ ਕਰਨ ਲੱਗ ਪਈ ਆਹ ਨਹੀਂ ਦਿੱਤਾ, ਉਹ ਨਹੀਂ ਦਿੱਤਾ।
ਉਹ ਕੋਈ ਨਹੀਂ, ਮਾਤਾ ਨਾਲ ਮੈਂ ਗੱਲ ਕਰਦਾ ਵਾ, ਤੂੰ ਨਾ ਰੋ।
ਤੁਸੀਂ ਕੀ ਕਰਨੀ ਹੈ ਮੰਮੀ ਆਪਣੀ ਨਾਲ ਗੱਲ? ਮੈਨੂੰ ਤਾਂ ਲੱਗਦਾ ਤੁਸੀਂ ਵੀ ਉਹਨਾਂ ਕੋਲ ਡਰਦੇ ਹੋ।
ਉਹ ਚਾਚਾ ਦੇਣੇ ਚੁੱਪ ਹੋ, ਤੂੰ ਤਾਂ ਜਾਣ ਕੇ ਰੋਈ ਜੰਨੀ ਆ।
ਨਹੀਂ, ਤੁਸੀਂ ਨਹੀਂ ਨਾ ਕਰਨੀ, ਮੈਂ ਆਪਣੀ ਮੰਮੀ ਨਾਲ ਗੱਲ ਕਰਨੀ ਹੈ, ਤੁਸੀਂ ਰਹਿਣ ਦਿਓ ਬਸ। ਮੈਂ ਲੱਗੀ ਮੰਮੀ ਉਹਨਾਂ ਨੂੰ ਫੋਨ ਕਰਨ, ਮੰਮੀ ਮੈਨੂੰ ਇੱਥੋਂ ਆਣ ਕੇ ਲੈ ਜਾਓ, ਮੈਂ ਨਹੀਂ ਇੱਥੇ ਰਹਿਣਾ।